ਪਿਆਰ ਭਰੀ ਸਤਿ ਸ੍ਰੀ ਅਕਾਲ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ, ਤੇ ਸਭ ਤੋਂ ਵੱਡੀ ਗੱਲ ਆਪਣੇ ਬਠਿੰਡਾ ਪ੍ਰੀਮੀਅਰ ਲੀਗ ਦੇ ਆਗਾਜ਼ ਦੀਆਂ ਲੱਖ ਲੱਖ ਮੁਬਾਰਕਾਂ। ਬਹੁਤ ਬਹੁਤ ਧੰਨਵਾਦ ਐਡੀ ਵੱਡੀ ਗਿਣਤੀ ਦੇ ਇੱਥੇ ਆਉਣ ਦੇ ਲਈ, ਇੰਨਾ ਪਿਆਰ ਦੇਣ ਦੇ ਲਈ। ਹਰ ਕੰਮ ਜੋ ਅਸੀਂ ਪਿਛਲੇ 11 ਮਹੀਨਿਆਂ ਦੇ ਵਿੱਚ ਕੀਤਾ, ਉਹਨੂੰ ਇੰਨਾ ਪਿਆਰ ਦੇਣ ਦੇ ਲਈ ਤੇ ਸਾਥ ਦੇਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਨ ਤਹਿਤ ਅਸੀਂ ਅੱਜ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਐਕਸਟੈਂਸ਼ਨ ਇੱਕ ਬਠਿੰਡਾ ਪ੍ਰੀਮੀਅਰ ਲੀਗ ਨੂੰ ਸਟਾਰਟ ਕਰ ਰਹੇ ਹਾਂ, ਕਿਉਂਕਿ ਉਹਨਾਂ ਦੀ ਇਹੀ ਸੋਚ ਹੈ ਕਿ ਬਠਿੰਡਾ ਨਹੀਂ, ਪੂਰਾ ਪੰਜਾਬ ਨਸ਼ਾ ਮੁਕਤ ਹੋਵੇ। ਹਰ ਇੱਕ ਪੰਜਾਬ ਦਾ ਯੁਵਾ ਨਸ਼ਾ ਜੇ ਕਰੇ ਤਾਂ ਸਿਰਫ ਖੇਡਾਂ ਦਾ ਕਰੇ, ਸਪੋਰਟਸ ਦਾ ਕਰੇ ਤੇ ਗਰਾਊਂਡ ਦਾ ਕਰੇ। ਤੇ ਮੈਨੂੰ ਪਤਾ ਹੈ ਜਿੰਨਾ ਤੁਸੀਂ ਸਾਥ ਦੇ ਰਹੇ ਹੋ, ਪਿਛਲੇ 11 ਮਹੀਨੇ ਬਠਿੰਡਾ ਕਾਰਪੋਰੇਸ਼ਨ ਵਾਸਤੇ ਇਤਿਹਾਸਿਕ 11 ਮਹੀਨੇ ਬਣੇ ਨੇ। ਉਹ ਇੰਨਾ ਸਾਰਾ ਕੁਝ ਦੇਖਿਆ ਤੁਸੀਂ, ਇੰਨਾ ਸਾਥ ਦਿੱਤਾ। ਅੱਜ ਆਪਣੇ ਸਾਰਿਆਂ ਦੇ ਨਾਲ ਮੌਜੂਦ ਸਾਡੇ ਪਾਰਟੀ ਦੇ ਬਹੁਤ ਹੀ ਪਿਆਰੇ ਮੰਤਰੀ ਸ਼੍ਰੀ ਅਮਨ ਅਰੋੜਾ ਜੀ, ਸ਼੍ਰੀ ਹਰਦੀਪ ਮੁੰਡੀਆਂ ਜੀ, ਸ਼੍ਰੀ ਸ਼ੈਰੀ ਕਲਸੀ ਜੀ ਤੇ ਸਾਡੇ ਦੀਪਕ ਚੌਹਾਨ ਜੀ ਤੇ ਸਾਡੇ ਸਾਰੇ ਬਠਿੰਡਾ ਆਮ ਆਦਮੀ ਪਾਰਟੀ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿਛਲੇ 11 ਮਹੀਨਿਆਂ ਨੂੰ ਇੱਕ ਇਤਿਹਾਸਿਕ 11 ਮਹੀਨੇ ਬਣਾਉਣ ਦੇ ਲਈ ਪੂਰਾ ਆਪਣਾ ਯੋਗਦਾਨ ਦਿੱਤਾ, ਸਾਡੇ ਸਿਰ ਤੇ ਆਸ਼ੀਰਵਾਦ ਰੱਖਿਆ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਇਹ ਹਜੇ ਸਿਰਫ ਟ੍ਰੇਲਰ ਸੀ, ਹਜੇ ਪਿਕਚਰ ਬਾਕੀ ਹੈ। ਅੱਜ ਆਪਾਂ ਬਾਲੀਵੁੱਡ ਵਾਲਿਆਂ ਨੂੰ ਲੈ ਕੇ ਆਏ ਹਾਂ ਤਾਂ ਫਿਰ ਬਾਲੀਵੁੱਡ ਦਾ ਡਾਇਲੌਗ ਬਣਾਉਣਾ ਥੋੜਾ ਜ਼ਰੂਰੀ ਹੈ। ਸਾਥੀਓ, ਮੈਂ ਤੁਹਾਨੂੰ ਸਾਰਿਆਂ ਨੂੰ ਸਿਰਫ ਇੰਨਾ ਕੁ ਦੱਸਣਾ ਚਾਹੁੰਦਾ ਕਿ ਅਸੀਂ ਆਪਣੇ ਪਰਿਵਾਰ ਦੇ ਨਾਲ, ਆਮ ਆਦਮੀ ਪਾਰਟੀ ਦੀ ਪਰਿਵਾਰ ਦੇ ਨਾਲ ਇੰਨੀ ਮਿਹਨਤ ਕਰ ਰਹੇ ਹਾਂ ਕਿ ਤੁਹਾਡੀ ਪਿੱਠ ਨਹੀਂ ਲੱਗਣ ਦੇਵਾਂਗੇ। ਅਸੀਂ ਕੰਮਾਂ ਦਾ ਹੜ੍ਹ ਲੈ ਕੇ ਆਵਾਂਗੇ। ਪਿਛਲੇ 11 ਮਹੀਨਿਆਂ ਦੇ ਵਿੱਚ ਤੁਸੀਂ ਦੇਖਿਆ ਕਿ ਕਿੰਨੇ ਡਿਵੈਲਪਮੈਂਟ ਦੇ ਕੰਮ ਹੋਏ। ਇਹ ਸਾਰਾ ਕੁਝ ਸਿਰਫ ਤੇ ਸਿਰਫ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਣ ਹੈ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦੇਣ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਬਠਿੰਡਾ ਸ਼ਹਿਰ ਤੇ ਇੰਨੀ ਅੱਛੀ ਨਿਗਾਹ ਰੱਖੀ ਤੇ ਸਾਨੂੰ ਹਰੀ ਝੰਡੀ ਦਿੱਤੀ ਕਿ ਤੁਸੀਂ ਜੋ ਵੀ ਕੰਮ ਕਰਾਉਣਾ ਖੁੱਲ੍ਹੇਆਮ ਕਰਾਓ, ਨਾ ਕਿਸੇ ਫੰਡਸ ਦੀ ਦਿੱਕਤ, ਨਾ ਕਿਸੇ ਚੀਜ਼ ਦੀ ਰੁਕਾਵਟ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਥੀਓ, ਹੁਣ ਹਜੇ ਇਹ ਪ੍ਰੋਗਰਾਮ ਖਤਮ ਨਹੀਂ ਹੋਇਆ, ਹਜੇ ਆਪਣੇ ਕੋਲੇ ਬਹੁਤ ਅੱਗੇ ਪਰਫਾਰਮੈਂਸਿਸ ਬਾਕੀ ਨੇ। ਆਪਾਂ ਆਸਮਾਨ ਨੂੰ ਪਟਾਕਿਆਂ ਦੇ ਨਾਲ ਸਜਾਵਾਂਗੇ ਤੇ ਬਠਿੰਡਾ ਪ੍ਰੀਮੀਅਰ ਲੀਗ ਦਾ ਤੇ ਆਪਣੇ ਯੂਥ ਨੂੰ ਨਸ਼ਾ ਮੁਕਤ ਕਰਨ ਦਾ ਆਗਾਜ਼ ਆਪਾਂ ਤੁਹਾਡੇ ਸਾਰਿਆਂ ਦੇ ਨਾਲ ਕਰਾਂਗੇ। ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਵੀ ਵਧੀਆ ਪਰਫਾਰਮੈਂਸਿਸ ਬਾਲੀਵੁੱਡ ਤੋਂ ਜ਼ਰੀਨ ਖਾਨ ਜੀ ਤੇ ਮਾਸਟਰ ਸਲੀਮ ਜੀ ਦੀ ਬਾਕੀ ਹੈ। ਤੇ ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖੋ। ਤੇ ਮੈਂ ਸਭ ਤੋਂ ਵਿਸ਼ੇਸ਼ ਤੌਰ ਤੇ ਹਰਭਜਨ ਸਿੰਘ ਜੀ ਦਾ ਵੀ ਧੰਨਵਾਦ ਕਰਦਾ, ਜਿਹੜੇ ਆਪਣੇ ਇੰਟਰਨੈਸ਼ਨਲ ਕ੍ਰਿਕਟਰ, ਜਿਨ੍ਹਾਂ ਨੇ ਪੰਜਾਬ ਦਾ ਨਾਮ ਇੰਟਰਨੈਸ਼ਨਲੀ ਇੰਨਾ ਰੌਸ਼ਨ ਕੀਤਾ, 100 ਤੋਂ ਵੱਧ ਕ੍ਰਿਕਟ ਮੈਚਸ ਆਪਣੇ ਲਈ ਖੇਡੇ, ਆਪਣੇ ਦੇਸ਼ ਦੇ ਲਈ ਖੇਡੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਹਾਜ਼ਰੀ ਦੇਣ ਦੇ ਲਈ। ਤੇ ਸਾਥੀਓ, ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ ਹੋਇਆ, ਕਿਉਂਕਿ ਠੰਡ ਬਹੁਤ ਜ਼ਿਆਦਾ ਤੇ ਤੁਸੀਂ ਬੜੀ ਬੇਸਬਰੀ ਨਾਲ ਹੋਰ ਪਰਫਾਰਮੈਂਸਸ ਦਾ ਇੰਤਜ਼ਾਰ ਕਰ ਰਹੇ ਹੋ। ਇੱਕ ਵਾਰੀ ਫੇਰ ਤੋਂ ਤਹਿ ਦਿਲ ਤੋਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਤੁਹਾਡੇ ਸਾਰਿਆਂ ਦਾ ਧੰਨਵਾਦ ਇੱਥੇ ਪਹੁੰਚਣ ਦੇ ਲਈ। ਤੇ ਉਮੀਦ ਕਰਦਾ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਏਗਾ ਤੇ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਬਣਾਏ ਰੱਖੋਗੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਵੀ, ਤਾਂ ਕਿ ਅਸੀਂ ਹੋਰ ਡਿਵੈਲਪਮੈਂਟ ਦੇ ਕੰਮ ਕਰਾ ਸਕੀਏ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਵੀ ਤੁਹਾਡੇ ਰੂਬਰੂ ਕਰਾ ਸਕੀਏ ਆਉਣ ਵਾਲੇ ਟਾਈਮ ਦੇ ਵਿੱਚ। ਬਹੁਤ ਬਹੁਤ ਧੰਨਵਾਦ, thank you.